ਦੇਖੋ ਬੜਾ ਅਫਸੋਸ ਹੈ ਕਿ ਪ੍ਰਧਾਨ ਸਾਹਿਬ ਨੇ ਸ਼੍ਰੋਮਣੀ ਕਾਲੀ ਦਲ ਦਾ ਇਸ ਤਰ੍ਹਾਂ ਆਪਹੁਦਨੀਆਂ ਜੀਆਂ ਕਰਕੇ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਆਪ ਬੜੇ ਐਕਟਿਵ ਹੈ ਬੜੇ ਕੁਸ਼ਲ ਹੈ ਦੌੜ ਪੱਜ ਕਰਨ ਵਿੱਚ ਕੰਮ ਕਰਨ ਵਿੱਚ ਤੇ ਉਹ ਆਪਣੇ ਹੁੰਦਿਆਂ ਹੀ ਆਪ ਪ੍ਰਧਾਨ ਹੋਣ ਤੇ ਨਾਲ ਕਾਰਜਕਾਰੀ ਪ੍ਰਧਾਨ ਲਾਉਣ ਮੇਰੇ ਖਿਆਲੇ ਕਿ ਹਾਸ ਹੋ ਜਾਣੀ ਗੱਲ ਬੰਦੀ ਹੈ। ਕੋਈ ਸਿਧਾਂਤ ਨਹੀਂ ਕਹਿੰਦਾ ਕਿਉਂਕਿ ਜੇ ਕਿਸੇ ਨੇ ਪ੍ਰਧਾਨਗੀ ਛੱਡਣੀ ਹੋਵੇ ਤਾਂ ਉਹਨੂੰ ਅਸਤੀਫਾ ਦੇਣਾ ਪੈਂਦਾ ਅਸਤੀਫਾ ਦੇਵੇ ਤੇ ਵਰਕਿੰਗ ਕਮੇਟੀ ਜਿਹੜੀ ਹੈ ਉਹ ਅਸਤੀਫਾ ਪ੍ਰਵਾਨ ਕਰ ਸਕਦੀ ਹੈ ਪ੍ਰਵਾਨ ਕਰਕੇ ਤੇ ਵਰਕਿੰਗ ਕਮੇਟੀ ਜੇ ਮਹਿਸੂਸ ਕਰੇ ਕਿ ਲੋੜ ਹੈ ਜਿਨੀ ਚਿਰ ਤੱਕ ਪ੍ਰਧਾਨ ਨਹੀਂ ਚੁਣਿਆ ਜਾਂਦਾ ਉਨੀ ਚਿਰ ਤੱਕ ਇੱਕ ਵਿਅਕਤੀ ਜਿਹੜਾ ਇੱਕ ਲੀਡਰ ਜਿਹੜਾ ਉਹ ਐਕਟਿੰਗ ਪ੍ਰਧਾਨ ਵਲ ਕੇ ਕੰਮ ਕਰੇ ਵੈਸੇ ਤੇ ਸੀਨੀਅਰ ਮੀਤ ਪ੍ਰਧਾਨ ਪਿੱਛੇ ਹੁੰਦਾ ਹੀ ਜੇ ਪ੍ਰਧਾਨ ਜਾਂਦਾ ਹੈ ਕਿਤੇ ਕਾ ਫਿਰ ਸੀਦੇ ਮੀਤ ਪ੍ਰਦਾਨ ਹੁੰਦੇ ਉਹ ਕੰਮ ਕਰ ਲੈਂਦੇ ਆ ਚਲੋ ਫਿਰ ਵੀ ਜੇ ਲਾਣਾ ਹੋਵੇ ਤੇ ਇੱਕ ਪ੍ਰੋਸੀਜਰ ਆ ਮੈਂ ਸਮਝਦੀ ਆ ਕਿ ਪ੍ਰਦਾਨ ਸਭ ਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ ਇਹਦਾ ਮਤਲਬ ਕਿ ਉਹਨਾਂ ਨੂੰ ਜਿਹੜੀ ਅੱਜ ਦੇ ਹਾਲਾਤ ਐ ਉਹ ਛੀਸ਼ਾ ਜਿਹੜਾ ਸਾਹਮਣੇ ਨਜ਼ਰ ਆਉਣ ਲੱਗ ਪਿਆ ਕਿ ਲੋਕ ਜਿਹੜੇ ਐ ਉਹਨਾਂ ਦੀ ਪ੍ਰਧਾਨਗੀ ਥਲੇ ਕੰਮ ਕਰਨ ਨੂੰ ਤਿਆਰ ਨਹੀਂ ਸ਼੍ਰੋਮਣੀ ਕਾਲੀ ਦਲ ਕਮਜ਼ੋਰ ਹੁੰਦਾ ਜਾ ਰਿਹਾ ਤੇ ਜਿਹੜੀਆਂ ਇਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦੇ ਉਹਦੇ ਨਾਲ ਹੋਰ ਸਮਝੋ ਅਜ ਗਰਾਵਟ ਵਿੱਚ ਆਇਆ ਜਦੋਂ ਅਸੀਂ ਇਹ ਮਹਿਸੂਸ ਕਰ ਲਈਏ ਕਿ ਸਾਡੇ ਸਾਥੀ ਸਾਰੇ ਛੱਡ ਕੇ ਪਾਸੇ ਹੋ ਜਾਣ ਜਿਹੜੇ ਉਹਨਾਂ ਦੇ ਬਿਲਕੁਲ ਇੱਕੋ ਪਲੇਟ ਵਿੱਚ ਖਾਣ ਵਾਲੇ ਸਾਥੀ ਤੇ ਜਿਹੜੇ ਬਿਲਕੁਲ ਕਿਚਨ ਕੈਬਿਨੇਟ ਕੋ ਹੋਣ ਵਾਲੇ ਸਾਥੀ ਜਦੋਂ ਉਹ ਵੀ ਛੱਡ ਕੇ ਚਲੇ ਜਾਣ ਫਿਰ ਸਮਝ ਲਓ ਪਾਰਟੀ ਤੇ ਪੱਲੇ ਕੀ ਰਹਿ ਗਿਆ ਐਸ ਵੇਲੇ ਸਾਰੇ ਲੀਡਰਸ਼ਿਪ ਸਾਰੇ ਵਰਕਰ ਮਯੂਸ ਵੀ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਇੰਨਾ ਨੀਵਾ ਜਾਂਦੇ ਆ ਦੇਖ ਕੇ ਬੜੀ ਘਬਰਾਹਟ ਵਿੱਚ ਵੀ ਹੈ ਤੇ ਚਿੰਤਾ ਵਿੱਚ ਵੀ ਹੈ ਸਾਰੇ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ ਹਰ ਵਰਕਰ ਚਾਹੁੰਦਾ ਹੈ ਤੇ ਹਰ ਪੰਜਾਬੀ ਚਾਹੁੰਦਾ ਹੈ ਜਿੱਥੇ ਵੀ ਵਸਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਤਕੜੀ ਹੋਣੀ ਚਾਹੀਦੀ ਹੈ ਤਾਂ ਜੋ ਇਹ ਪੰਜਾਬ ਦੀ ਪੰਜਾਬੀਆਂ ਦੀ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਜਿਹੜੀ ਹੈ ਕਰ ਸਕਦੀ ਹੈ ਸੋ ਮੈਂ ਸਮਿਤੀਆ ਦੇ ਪ੍ਰਧਾਨ ਜੀ ਨੇ ਜਿਹੜਾ ਕੱਲ ਕੀਤਾ ਇਹ ਸਿਰਫ ਗੁੰਮਰਾਹਕੁਨ ਅਤੇ ਲੋਕਾਂ ਨੂੰ ਕੇਵਲ ਤੇ ਕੇਵਲ ਇੱਕ ਡਰਾਮਾ ਕਰਕੇ ਦੱਸਿਆ ਇਹਦੀ ਲੋੜ ਨਹੀਂ ਸੀ। ਜੀਪੀ ਜੀ ਕੱਲ ਸੁਪ੍ਰੀਤ ਸਿੰਘ ਬਾਦਲ ਜੀ ਨੇ ਇੱਕ ਸਟੇਟਮੈਂਟ ਇੰਟਰਵਿਊ ਚ ਕਿਹਾ ਕਿ ਜਿਹੜੇ ਬਾਗੀ ਨੇ ਸਾਡੇ ਤੋਂ ਉਹ ਪਾਰਟੀ ਨੂੰ ਕਮਜ਼ੋਰ ਕਰ ਰਿਹਾ ਤੇ ਉਹ ਵੀਜੇਪੀ ਦੀ ਵੀ ਟੀਮ ਹੈ। ਦੁੱਖ ਦੀ ਗੱਲ ਇਹ ਹੈ ਕਿ ਕਹਿ ਕੌਣ ਰਿਹਾ ਸਦਾ ਸੁਖਵੀਰ ਸਿੰਘ ਬਾਦਲ ਜਿਨ੍ਹਾਂ ਨੇ ਬਿਨਾਂ ਸ਼ਰਤ ਤੋਂ ਬੀਜੇਪੀ ਨਾਲ ਹਮਾਇਤ ਕੀਤੀ ਸੀ ਤੇ 10 ਸਾਲ ਆਪ ਵੀ ਮੰਤਰੀ ਰਹੇ ਤੇ 10 ਸਾਲ ਮੰਤਰੀ ਬੀਬਾ ਜੀ ਵੀ ਰਹੇ ਹਰ ਸਿਮਰਤ ਕੌਰ ਲਗਾਤਾਰ 23 ਸਾਲ ਤੋਂ ਅਸੀਂ ਬੀਜੇਪੀ ਨੂੰ ਵੋਟਾਂ ਪਾਉਂਦੇ ਆ ਰਹੇ ਹਾਂ ਅਲਾਈਸ ਸਾਡਾ ਉਹਨਾਂ ਨਾਲ ਤੇ ਆ ਜਿੱਥੇ ਵੀ ਕਿਤੇ ਕੋਈ ਗੱਲ ਕਰਨੀ ਹੈ ਜਿੱਥੇ ਮੀਟਿੰਗਾਂ ਕਰਨੀਆਂ ਸਦਾ ਸੁਭੀਰ ਸੇ ਬਾਤ ਨਹੀਂ ਕਰਦੇ ਰਹੇ ਪ੍ਰਧਾਨ ਸਾਹਿਬ ਵੀ ਕਹਿੰਦੇ ਰਹੇ ਆ ਕਿ ਇਹਨਾਂ ਨੂੰ ਆ ਕੈਂਡੀਡੇਟ ਜਿਹੜੀਆਂ ਖਿਲਾਰੇ ਆ ਇਹਨਾਂ ਨੂੰ ਵੋਟਾਂ ਪਾਓ ਜੇ ਪ੍ਰਧਾਨ ਦੇ ਕਹਿਨ ਦੇ ਉੱਤੇ ਅਸੀਂ ਬੀਜੇਪੀ ਨੂੰ ਵੋਟਾਂ ਪਾਉਂਦੇ ਰਹੇ ਆਂ ਤੇ ਅੱਜ ਅਸੀਂ ਬੀਜੇਪੀ ਦੀ ਵੀ ਟੀਮ ਹੋ ਗਏ ਕੋਈ ਕਾਰਵਾਈ ਤੇ ਸਾਡੀ ਦੱਸਣ ਜਿਹੜੀ ਕਾਰਵਾਈ ਅਸੀਂ ਬੀਜੇਪੀ ਦੇ ਹੱਕ ਚ ਕੀਤੀ ਹੋਵੇ ਕੋਈ ਕਿਸੇ ਕਿਸਮ ਦਾ ਕੋਈ ਉਹ ਸਾਨੂੰ ਸਬੂਤ ਤੇ ਕਰ ਦੇਣ ਵੀ ਕਿਸੇ ਨਾਲ ਅਸੀਂ ਮੀਟਿੰਗ ਕੀਤੀ ਹੋਵੇ ਇਹਦਾ ਮਤਲਬ ਆਪਣੀਆਂ ਗਲਤੀਆਂ ਛਪਾਉਣ ਲਈ ਦੂਜਿਆਂ ਦੇ ਨੁਕਸ ਕੱਢਣੇ ਇਹ ਉਹਨਾਂ ਦੇ ਹਿੱਸੇ ਵਿੱਚ ਆਇਆ ਅਸੀਂ ਤੇ ਜੋ ਵੀ ਕਹਿ ਰਹੇ ਆਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਅਕਾਲੀ ਦਲ ਸਾਡਾ ਹੈ ਅਸੀਂ ਸ਼੍ਰੋਮਣੀ ਕਾਲ ਦਾ ਦਾ ਸੁਧਾਰ ਕਰਨ ਵਾਸਤੇ ਲਹਿਰ ਚਲਾਈ ਹੈ ਜੇ ਸੁਧਾਰ ਦੀ ਲਹਿਰ ਚਲਾਈ ਹੈ ਤੇ ਬਾਦਲ ਸਾਹਿਬ ਨੇ ਇਮੀਡੀਏਟ ਵਰਕਿੰਗ ਕਮੇਟੀ ਦੀ ਮੀਟਿੰਗ ਕਰਨੇ ਸ਼ੁਰੂ ਕਰਤੀ ਹੈ ਜਦੋਂ ਅਸੀਂ ਕਹਿੰਦੇ ਸੀ ਵਰਕਿੰਗ ਕਮੇਟੀ ਮੀਟਿੰਗ ਹੋਣੀ ਚਾਹੀਦੀ ਤੇ ਕਰਦੇ ਨਹੀਂ ਸੀ ਅਸੀਂ ਜੇ ਸੁਧਾਰ ਲਹਿਰ ਚਲਾਈਏ ਤੇ ਉਹਨਾਂ ਪਾਰਲੀਮੈਂਟ ਨਹੀਂ ਬੋਰਡ ਬਣਾਇਆ ਜੇ ਅਸੀਂ ਸੁਧਾਰ ਲਹਿਰ ਚਲਾਈ ਹੈ ਤੇ ਅੱਜ ਕਹਿਣ ਲੱਪੇ ਆ ਕਿ ਅਸੀਂ ਇੱਕ ਪ੍ਰੋਸੀਜਰ ਬਣਾਵਾਂਗੇ ਨਹੀਂ ਤੇ ਕਹਿੰਦੇ ਸੀ ਪ੍ਰੋਸੀਜਰ ਦੀ ਕੀ ਲੋੜ ਸੋ ਇਹ ਸਾਰੀਆਂ ਗੱਲਾਂ ਇਹਦੇ ਵਿੱਚੋਂ ਨਿਕਲ ਰਹੀਆਂ ਕਿ ਅੱਜ ਜਿਹੜੇ ਕੰਮ ਕਰ ਰਹੇ ਐ ਅੱਜ ਜਿਹੜੇ ਸਾਰਿਆਂ ਦੀ ਵੈਲਿਊ ਪੈ ਰਹੀ ਹੈ ਜੋ ਵਰਕਿੰਗ ਕਮੇਟੀ ਸੀ ਜਾਂ ਜਿਹੜੇ ਡੈਲੀਕੇਟ ਸੀ ਉਹਨਾਂ ਬਲਾ ਬਲਾ ਕੇ ਸਲਾਹ ਪੁੱਛ ਰਹੇ ਐ ਜਿਹੜੀ ਗੱਲ ਅਸੀਂ ਕਹਿੰਦੇ ਹੁੰਦੇ ਸੀ ਅੱਜ ਕਰਨੀ ਸ਼ੁਰੂ ਕਰ ਦਿੱਤੀ ਅਸੀਂ ਤੇ ਸ਼ੁਕਰ ਕਰਦੇ ਆ ਕਿ ਸੁਧਾਰ ਆਵੇ ਅਸੀਂ ਇਹ ਨਹੀਂ ਕਹਿੰਦੇ ਕਿ ਪਾਰਟੀ ਖਤਮ ਹੋਵੇ ਅਸੀਂ ਅੱਜ ਅਸੀਂ ਵੀ ਜਿਹੜੇ ਚੱਲ ਰਹੇ ਐ ਸੁਧਾਰ ਲਹਿਰੀ ਚਲਾ ਰਹੇ ਆ ਅਸੀਂ ਪਾਰਟੀ ਨਹੀਂ ਵੱਖਰੀ ਬਣਾਈ ਜਾਂ ਅਸੀਂ ਬੀਜੇਪੀ ਚ ਨਹੀਂ ਗਏ ਨਾ ਅਸੀਂ ਆਵਾਦੀ ਪਾਰਟੀ ਚ ਗਏ ਐ ਨਾ ਅਸੀਂ ਕਾਂਗਰਸ ਵਿੱਚ ਗਏ ਐ ਅਸੀਂ ਤੇ ਚਲਾਈ ਅਸੀਂ ਤੇ ਚਲਾਈ ਸ਼੍ਰੋਮਣੀ ਗੁਰਦਾਰਾ ਪਰੰਤ ਦੇ ਖੜਾ ਕਰਨ ਵਾਸਤੇ ਲੱਗੇ ਹੋਏ ਆਂ ਔਰ ਸਾਰੇ ਸ਼੍ਰੋਮਣੀ ਗੁਰਦਾਰਾ ਪਰੰਤ ਕਮੇਟੀ ਦੇ ਮੈਂਬਰ ਸਾਰੇ ਜਿਹੜੇ ਅਕਾਲੀ ਦਲ ਦੇ ਵਰਕਰ ਐ ਹਰ ਗੱਲ ਨਾਲ ਸਾਡੇ ਸਹਿਮਤ ਹੁੰਦੇ ਆ ਕਿ ਤੁਸੀਂ ਠੀਕ ਕਰ ਰਹੇ ਹੋ ਅਸੀਂ ਤੁਹਾਡੇ ਨਾਲ ਸਹਿਮਤ ਆ ਤੇ ਮੈਨੂੰ ਸਭਿਆਂ ਦੀ ਬਾਦਲ ਸਾਹਿਬ ਕਹਿਣ ਕਿ ਭਾਜਪਾ ਦੀ ਟੀਮ ਹੈ ਜੇ ਬਾਦਲ ਸਾਹਿਬ ਇਹ ਗੱਲ ਕਹਿਣਗੇ ਫਿਰ ਇਹਦਾ ਮਤਲਬ ਕਿ ਉਹ ਸਦਾ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਦੇ ਰਹੇ ਆ ਜਿਹੜਾ ਕੰਮ ਕੀਤਾ ਉਨੇ ਪੰਜਾਬ ਦੇ ਹਿੱਤ ਨਹੀਂ ਵੇਖੇ ਤਾਂ ਹੀ ਉਤੇ ਪਾਣੀ ਦੀ ਮਸਲਾ ਖਾਲ ਨਹੀਂ ਹੋਇਆ ਤਾਈਓ ਤੇ ਸਾਡੇ ਚੰਡੀਗੜ੍ਹ ਦਾ ਮਸਲਾ ਖਰਾਬ ਹੋ ਗਿਆ ਤਾਈਓ ਤੇ ਬੀਬੀ ਐਮਬੀ ਦਾ ਪ੍ਰੋਜੈਕਟ ਜਿਹੜੇ ਸੀ ਸਾਰਾ ਖਰਾਬ ਹੋ ਗਿਆ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਅੱਜ ਸਾਡੇ ਗੁਰਦੁਆਰਿਆਂ ਵਿੱਚ ਅੱਜ ਗੱਲ ਕਰਨ ਲੱਗੇ ਆ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੇ ਵਿੱਚੋਂ ਵੱਖਰੀ ਕੀਤੀ ਹਰਿਆਣਾ ਕਮੇਟੀ ਉਦੋਂ ਤੇ ਬੀਬਾ ਜੀ ਅਜੇ ਉੱਥੇ ਹੀ ਸੀਗੇ ਮਨਿਸਟਰ ਸੀਗੇ ਉਦੋਂ ਪਤਾ ਨਹੀਂ ਸੀ ਜਦੋਂ ਕਿਸਾਨਾਂ ਦੇ ਮਸਲੇ ਖਰਾਬ ਹੋਏ ਸੀਗੇ ਕਿਸਾਨਾਂ ਦੇ ਬੇਲਾਂ ਦੀ ਗੱਲ ਆਈ ਸੀ ਉਦੋਂ ਤੇ ਸਾਰੇ ਉੱਥੇ ਸੀ ਅਸੀਂ ਸਾਡਾ ਤਾਂ ਕੋਈ ਮਤਲਬ ਹੀ ਨਹੀਂ ਅਸੀਂ ਪਾਰਟੀ ਦੇ ਡਿਸਪਲਿਨ ਚ ਰਹੇ ਹਾਂ ਅਸੀਂ ਪਾਰਟੀ ਦੀ ਗੱਲ ਸੁਣਦੇ ਰਹੇ ਹਾਂ ਅਸੀਂ ਪ੍ਰਧਾਨ ਜੀ ਦੇ ਮੱਥੇ ਕਹਿੰਦੇ ਹੁੰਦੇ ਸੀ ਕਿ ਅਸੀਂ ਪਾਰਟੀ ਦਾ ਨੁਕਸਾਨ ਨਹੀਂ ਹੋਣ ਦੇਣਾ ਜੋ ਗਲਤ ਵੀ ਕਰੀ ਗਈ ਅਸੀਂ ਤਾਂ ਵੀ ਚੁੱਪਰ ਕੇ ਸਹਿੰਦੇ ਰਹੇ ਹਾਂ ਜੇ ਰਾਮ ਰਹੀਮ ਦੀ ਗੱਲ ਆਈ ਸੀ ਅਸੀਂ ਤਾਂ ਨਹੀਂ ਕਿਹਾ ਸੀ ਮਾਫ ਕਰੋ ਨਾ ਅਸੀਂ ਵਿੱਚ ਸ਼ਾਮਲ ਹੋਏ ਹਾਂ ਜੇ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆਈ ਹੈ ਤੇ ਉਹ ਮਾਲਵੇ ਦੇ ਵਿੱਚ ਸੀਗਾ ਤੇ ਸਰਕਾਰ ਇਹਦੇ ਹੋਮ ਮਿਨਿਸਟਰ ਤੇ ਆਈ ਸੀਗੇ ਅਸੀਂ ਤੇ ਨਹੀਂ ਡੱਕਿਆ ਸੀਗਾ ਜੇ ਉਹ ਕੇਸ ਵਾਪਸ ਲਿਆ ਸੀਗਾ ਆਰਮਜੀਤ ਦੇ ਉੱਤੇ ਹੋਇਆ ਤੇ ਉਹ ਮੈਂ ਮੈਂ ਨਹੀਂ ਕਿਹਾ ਜਾਂ ਕਿਸੇ ਹੋਰ ਲੀਡਰਾਂ ਨੇ ਕਿਹਾ ਉਹ ਹੋਮ ਮਿਨਿਸਟਰੀ ਕਹਿ ਸਕਦਾ ਤਾਂ ਹੀ ਪੁਲਿਸ ਵਾਲੇ ਕਹਿ ਸਕਦੇ ਸਾਨੂੰ ਲੋੜ ਨਹੀਂ ਕੇਸ ਵਾਪਸ ਲੈ ਲਿਆ ਸੋ ਆਪਣੇ ਕਸੂਰ ਆਪਣੀਆਂ ਗਲਤੀਆਂ ਛਪਾਉਣ ਲਈ ਦੂਜਿਆਂ ਦੇ ਉੱਤੇ ਚਿੱਕੜ ਸੁੱਟਣਾ ਚੰਗਾ ਨਹੀਂ ਹੁੰਦਾ ਕੱਲ ਅਸੀਂ ਇੱਕ ਐਡਵਾਈਜ਼ਰੀ ਕਮੇਟੀ ਵੀ ਬਣਾਈ ਹੈ ਸੁਧਾਰ ਲੈਣ ਦੇ ਵਿੱਚ ਵੀ ਜਿਹੜੇ ਕੋਈ ਆਲੇ ਦੋਲੇ ਫੀਡਬੈਕ ਲੈ ਕੇ ਆਓ ਉਹ ਸਾਨੂੰ ਦੱਸੋ ਵੀ ਕੀ ਕੰਮ ਕਰਨੇ ਚਾਹੀਦੇ ਸਾਡੇ ਸਹਿਯੋਗ ਦਿਓ ਉਹ ਵੀ ਸਾਰੀ ਬਣ ਗਈ ਹੈ ਹੁਣ ਅਸੀਂ ਅੱਗੇ ਕੋਆਰਡੀਨੇਟਰ ਬਣਾਉਣ ਲੱਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਲੈਵਲ ਦੀ ਕੋਆਰਡੀਨੇਟਰ ਬਣਾ ਰਹੇ ਹਾਂ ਤਾਂ ਜੋ ਉਹ ਸਾਰੇ ਕੋਆਰਡੀਨੇਟ ਕਰਨਗੇ ਸਾਰੇ ਨੂੰ ਪਿੰਡਾਂ ਵਿੱਚ ਜਾ ਜਾ ਕੇ 5-5 ਦੀ ਟੀਮ ਬਣਾਉਣਗੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਹੈ ਉਸ ਪਿੰਡਾਂ ਤੱਕ ਪਹੁੰਚੇ